ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਇੱਕ ਗੈਸ ਸਿਲੰਡਰਾਂ ਨਾਲ ਭਰੇ ਤੇਜ਼ ਰਫ਼ਤਾਰ ਵਾਹਨ ਵੱਲੋਂ ਇੱਕ ਮੋਟਰਸਾਈਕਲ ਨੂੰ ਜ਼ਬਰਦਸਤ ਫੇਟ ਮਾਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਹਾਦਸੇ ਵਿੱਚ ਜਿੱਥੇ ਕਿ ਫਿਲੌਰ ਦੇ ਮੁਹੱਲਾ ਕਾਚੀਆਂ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਜਾਨ ਚਲੀ ਗਈ, ਉੱਥੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਨੂੰ 112 ਨੰਬਰ ਦੀ ਟੀਮ ਦੇ ਲਖਵਿੰਦਰ ਸਿੰਘ ਨੇ ਤੁਰੰਤ ਹੀ ਲੋਕਾਂ ਦੀ ਮਦਦ ਨਾਲ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ। ਜ਼ਿਕਰਯੋਗ ਹੈ ਕਿ ਮੋਟਰਸਾਈਕਲ ਨੂੰ ਟੱਕਰ ਮਾਰਨ ਤੋਂ ਬਾਅਦ ਵਾਹਨ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਜਾਣਕਾਰੀ ਦਿੰਦਿਆਂ ਲਖਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਰਕੇਸ਼ ਕੁਮਾਰ ਪੁੱਤਰ ਬਲਦੇਵ ਰਾਏ ਵਾਸੀ ਕਾਚੀਆਂ ਮਹੱਲਾ ਫਿਲੌਰ ਵਜੋਂ ਹੋਈ ਹੈ, ਜੋ ਕਿ ਆਪਣੇ ਭਤੀਜੇ ਸ਼ਿਵ ਕੁਮਾਰ ਪੁੱਤਰ ਰਮੇਸ਼ ਕੁਮਾਰ ਨਾਲ ਜੰਡਿਆਲਾ ਤੋਂ ਮੁਰਗੇ ਖਰੀਦ ਕੇ ਵਾਪਸ ਆ ਰਿਹਾ ਸੀ ਕਿ ਪਿੰਡ ਮੁਠੱਡਾ ਨਜ਼ਦੀਕ ਤੇਜ਼ ਰਫ਼ਤਾਰ ਆ ਰਹੇ ਸਿਲੰਡਰਾਂ ਨਾਲ ਭਰੇ ਵਾਹਨ ਨੇ ਫੇਟ ਮਾਰ ਦਿੱਤੀ, ਜਿਸ ਕਾਰਨ ਰਕੇਸ਼ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸ਼ਿਵ ਕੁਮਾਰ ਜ਼ਖਮੀ ਹੋ ਗਿਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਅਕਲਪੁਰ ਰੋਡ ਤੇ ਖੜੇ ਹੋ, ਕੀ ਹਾਦਸਾ ਹੋ ਗਿਆ ਇੱਥੇ?
ਇੱਥੇ ਇੱਕ ਕੋਈ ਸਿਲੰਡਰ ਵਾਲੀ ਗੱਡੀ ਸੀਗੀ, ਉਹ ਹਿੱਟ ਕਰ ਗਈ ਮੋਟਰਸਾਈਕਲ ਨੂੰ। ਇੱਕ ਦੀ ਜਾਨ ਚਲੀ ਗਈ ਮੌਕੇ ਤੇ ਤੇ ਇੱਕ ਦੀ ਲੱਤ ਟੁੱਟ ਗਈ ਆ। ਜਿਹਦੀ ਲੱਤ ਟੁੱਟੀ ਆ, ਉਹਨੂੰ ਸਿਵਲ ਹਸਪਤਾਲ ਫਿਲੌਰ ਭੇਜਤਾ।
ਮ੍ਰਿਤਕ ਦੀ ਪਛਾਣ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕਿੱਥੋਂ ਆ ਰਹੇ ਸੀ?
ਇਹ ਮ੍ਰਿਤਕ ਰਕੇਸ਼ ਕੁਮਾਰ ਹੈ, ਸਨ of Baldev Ram, ward number 4, ਮੁਹੱਲਾ ਕਾਜੀਆਂ, ਫਿਲੌਰ।
ਤੇ ਦੂਸਰਾ ਜਿਹੜਾ ਜ਼ਖਮੀ ਹੈ ਜੀ, ਉਹਦੀ ਕੀ?
ਜ਼ਖਮੀ ਨੂੰ ਸਿਵਲ ਹਸਪਤਾਲ।
ਉਹਦਾ ਨਾਮ ਕੀ ਹੈ?
ਸ਼ਿਵ ਕੁਮਾਰ ਸਨ of Ramesh Kumar, ਵਾਸੀ ਵਾਰਡ ਨੰਬਰ 4, ਮੁਹੱਲਾ ਕਾਜੀਆਂ, ਫਿਲੌਰ।
ਠੀਕ ਹੈ, ਕਿੱਥੋਂ ਕਿੱਥੇ ਆ ਰਹੇ ਸੀ?
ਇਹ ਜੰਡਿਆਲੇ ਤੋਂ ਫਿਲੌਰ ਜਾ ਰਹੇ ਸੀ।
ਇਹ ਵਾਕਿਆ ਹੋਇਆ ਕਿੱਦਾਂ ਜੀ?
ਇਹ ਕੋਈ ਤੇਜ਼ ਰਫ਼ਤਾਰ ਸੀ ਗੱਡੀ ਆਪਣੀ ਸਿਲੰਡਰ ਵਾਲੀ, ਮਹਿੰਦਰਾ ਗੱਡੀ ਸੀ, ਉਹ ਕਹਿੰਦੇ ਮਾਰ ਗਈ ਆ।
ਫੇਟ ਕਰਕੇ ਚਲੇ ਗਏ?
ਫੇਟ ਕਰਕੇ ਚਲੇ ਗਏ।
ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਇੱਕ ਗੈਸ ਸਿਲੰਡਰਾਂ ਨਾਲ ਭਰੇ ਤੇਜ਼ ਰਫ਼ਤਾਰ ਵਾਹਨ ਵੱਲੋਂ ਇੱਕ ਮੋਟਰਸਾਈਕਲ ਨੂੰ ਜ਼ਬਰਦਸਤ ਫੇਟ ਮਾਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਹਾਦਸੇ ਵਿੱਚ ਜਿੱਥੇ ਕਿ ਫਿਲੌਰ ਦੇ ਮੁਹੱਲਾ ਕਾਚੀਆਂ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਜਾਨ ਚਲੀ ਗਈ, ਉੱਥੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਨੂੰ 112 ਨੰਬਰ ਦੀ ਟੀਮ ਦੇ ਲਖਵਿੰਦਰ ਸਿੰਘ ਨੇ ਤੁਰੰਤ ਹੀ ਲੋਕਾਂ ਦੀ ਮਦਦ ਨਾਲ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ। ਜ਼ਿਕਰਯੋਗ ਹੈ ਕਿ ਮੋਟਰਸਾਈਕਲ ਨੂੰ ਟੱਕਰ ਮਾਰਨ ਤੋਂ ਬਾਅਦ ਵਾਹਨ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਜਾਣਕਾਰੀ ਦਿੰਦਿਆਂ ਲਖਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਰਕੇਸ਼ ਕੁਮਾਰ ਪੁੱਤਰ ਬਲਦੇਵ ਰਾਏ ਵਾਸੀ ਕਾਚੀਆਂ ਮਹੱਲਾ ਫਿਲੌਰ ਵਜੋਂ ਹੋਈ ਹੈ, ਜੋ ਕਿ ਆਪਣੇ ਭਤੀਜੇ ਸ਼ਿਵ ਕੁਮਾਰ ਪੁੱਤਰ ਰਮੇਸ਼ ਕੁਮਾਰ ਨਾਲ ਜੰਡਿਆਲਾ ਤੋਂ ਮੁਰਗੇ ਖਰੀਦ ਕੇ ਵਾਪਸ ਆ ਰਿਹਾ ਸੀ ਕਿ ਪਿੰਡ ਮੁਠੱਡਾ ਨਜ਼ਦੀਕ ਤੇਜ਼ ਰਫ਼ਤਾਰ ਆ ਰਹੇ ਸਿਲੰਡਰਾਂ ਨਾਲ ਭਰੇ ਵਾਹਨ ਨੇ ਫੇਟ ਮਾਰ ਦਿੱਤੀ, ਜਿਸ ਕਾਰਨ ਰਕੇਸ਼ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸ਼ਿਵ ਕੁਮਾਰ ਜ਼ਖਮੀ ਹੋ ਗਿਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਅਕਲਪੁਰ ਰੋਡ ਤੇ ਖੜੇ ਹੋ, ਕੀ ਹਾਦਸਾ ਹੋ ਗਿਆ ਇੱਥੇ?
ਇੱਥੇ ਇੱਕ ਕੋਈ ਸਿਲੰਡਰ ਵਾਲੀ ਗੱਡੀ ਸੀਗੀ, ਉਹ ਹਿੱਟ ਕਰ ਗਈ ਮੋਟਰਸਾਈਕਲ ਨੂੰ। ਇੱਕ ਦੀ ਜਾਨ ਚਲੀ ਗਈ ਮੌਕੇ ਤੇ ਤੇ ਇੱਕ ਦੀ ਲੱਤ ਟੁੱਟ ਗਈ ਆ। ਜਿਹਦੀ ਲੱਤ ਟੁੱਟੀ ਆ, ਉਹਨੂੰ ਸਿਵਲ ਹਸਪਤਾਲ ਫਿਲੌਰ ਭੇਜਤਾ।
ਮ੍ਰਿਤਕ ਦੀ ਪਛਾਣ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕਿੱਥੋਂ ਆ ਰਹੇ ਸੀ?
ਇਹ ਮ੍ਰਿਤਕ ਰਕੇਸ਼ ਕੁਮਾਰ ਹੈ, ਸਨ of Baldev Ram, ward number 4, ਮੁਹੱਲਾ ਕਾਜੀਆਂ, ਫਿਲੌਰ।
ਤੇ ਦੂਸਰਾ ਜਿਹੜਾ ਜ਼ਖਮੀ ਹੈ ਜੀ, ਉਹਦੀ ਕੀ?
ਜ਼ਖਮੀ ਨੂੰ ਸਿਵਲ ਹਸਪਤਾਲ।
ਉਹਦਾ ਨਾਮ ਕੀ ਹੈ?
ਸ਼ਿਵ ਕੁਮਾਰ ਸਨ of ਰਮੇਸ਼ ਕੁਮਾਰ, ਵਾਸੀ ਵਾਰਡ ਨੰਬਰ 4, ਮਹੱਲਾ ਕਾਜ਼ੀਆਂ, ਫਿਲੌਰ।
ਠੀਕ ਹੈ, ਕਿੱਥੋਂ ਕਿੱਥੇ ਆ ਰਹੇ ਸੀ?
ਇਹ ਜੰਡਿਆਲੇ ਤੋਂ ਫਿਲੌਰ ਜਾ ਰਹੀ ਸੀ।
ਇਹ ਵਾਕਿਆ ਹੋਇਆ ਕਿੱਦਾਂ ਜੀ?
ਇਹ ਕੋਈ ਤੇਜ਼ ਰਫ਼ਤਾਰ ਸੀ ਗੱਡੀ ਆਪਣੀ ਸਿਲੰਡਰਾਂ ਵਾਲੀ, ਮਹਿੰਦਰਾ ਗੱਡੀ ਸੀ, ਉਹ ਕਹਿੰਦੇ ਮਾਰ ਗਈ ਆ।
ਫੇਟ ਕਰਕੇ ਚੱਲ ਗਏ?
ਫੇਟ ਕਰਕੇ ਚਲੇ ਗਏ।